ਭਾਰਤ ਵਿਕਾਸ ਪਰਿਸ਼ਦ ਬੁਢਲਾਡਾ ਵੱਲੋਂ ਭਾਰਤ ਕੋ ਜਾਨੋ ਪ੍ਰਤੀਯੋਗਤਾ, ਜੋ ਕਿ ਅੱਜ ਬ੍ਰਾਂਚ ਪੱਧਰ ਦੇ ਉੱਤੇ ਬੁਢਲਾਡਾ ਦੇ ਵੱਖ-ਵੱਖ ਸਕੂਲਾਂ ਦੇ ਜੋ ਟੋਪਰਸ ਟੀਮਸ ਨੇ, ਜੂਨੀਅਰ ਤੇ ਸੀਨੀਅਰ। ਜਿਹੜੀ ਜੂਨੀਅਰ ਟੀਮ ਹੈ ਉਹ ਅਪ ਟੂ 8th ਹੁੰਦੀ ਹੈ, ਸੀਨੀਅਰ ਟੀਮ ਜਿਹੜੀ ਹੈ ਉਹ 9 ਟੂ 12th ਹੁੰਦੀ ਹੈ। ਉਹਨਾਂ ਦੇ ਟੋਪਰਸ ਟੀਮ ਦਾ ਅੱਜ ਅਸੀਂ ਕੰਪੀਟੀਸ਼ਨ ਕਰਾ ਰਹੇ ਹਾਂ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ। ਕਿਉਂ? ਕਿਉਂਕਿ ਇਹ ਜਿਹੜੇ ਕੰਪੀਟੀਸ਼ਨਸ ਨੇ, ਇਹਨਾਂ ਦੇ ਵਿੱਚ ਬੱਚੇ ਜਦੋਂ ਪਾਰਟਿਸਿਪੇਟ ਕਰਦੇ ਨੇ ਤਾਂ ਉਹ ਆਪਣੇ ਫਿਊਚਰ ਦੇ ਲਈ ਜਿੰਨੇ ਵੀ ਅੱਗੇ ਕੰਪੀਟੀਟਿਵ ਐਗਜ਼ਾਮਸ ਨੇ, ਉਹਨਾਂ ਦੇ ਲਈ ਤਿਆਰ ਹੋ ਜਾਂਦੇ ਨੇ। ਸੈਕੰਡਲੀ, ਜੋ ਇਹਦੀ ਬੁੱਕ ਹੈ ਭਾਰਤ ਕੋ ਜਾਨੋ ਦੀ, ਉਹ ਇੰਨੀ ਕੁ ਵਧੀਆ ਬੁੱਕ ਹੈ ਕਿ ਜਿਹਦੇ ਵਿੱਚੋਂ I think ਜਿਹੜਾ ਸਾਡਾ ਇੰਡੀਆ ਦਾ ਟੌਪ ਮੋਸਟ ਐਗਜ਼ਾਮ ਹੈ, ਕੰਪੀਟੀਟਿਵ ਐਗਜ਼ਾਮ ਹੈ, IAS ਜਾਂ PCS, ਉਹਦੇ ਵਿੱਚ ਵੀ ਇਹਦੇ ਕੁਐਸਚਨ ਫਿਕਸ ਹੁੰਦੇ ਨੇ। ਇਸ ਕਰਕੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਹੈ, ਉਹਨਾਂ ਦੇ ਪੇਰੈਂਟਸ ਦੇ ਵਿੱਚ, ਤੇ ਈਵਨ ਕਿ ਸਕੂਲ ਦੇ ਪ੍ਰਿੰਸੀਪਲ ਤੇ ਸਕੂਲ ਦੇ ਸਾਰੇ ਟੀਚਰਸ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪਾਰਟਿਸਿਪੇਟ ਕਰਵਾਇਆ ਤੇ ਪੂਰੇ ਵਧੀਆ ਢੰਗ ਦੇ ਨਾਲ ਆਪਣੇ ਜੋ ਟੋਪਰਸ ਬੱਚੇ ਸੀਗੇ ਸਾਨੂੰ ਛਾਂਟ ਕੇ ਭੇਜੇ। ਤੇ ਇਹਨਾਂ ਦੇ ਵਿੱਚੋਂ ਜੋ ਬੱਚੇ ਟੋਪਰਸ ਹੋਣਗੇ, ਉਹਨਾਂ ਦਾ ਅੱਗੇ ਸਟੇਟ ਦਾ ਕੰਪੀਟੀਸ਼ਨ ਹੈ, ਜੋ ਕਿ ਇਸ ਵਾਰੀ ਮਾਨਸਾ ਹੋ ਰਿਹਾ ਹੈ, ਉੱਥੇ ਲੈ ਕੇ ਜਾਵਾਂਗੇ। ਤੇ ਮੈਂ ਸਾਰੀ ਟੀਮ ਨੂੰ, ਸਾਰੇ ਟੀਚਰਸ ਨੂੰ, ਸਾਰੇ ਪ੍ਰਿੰਸੀਪਲਸ ਨੂੰ ਬਤੌਰ ਪ੍ਰੋਜੈਕਟ ਚੇਅਰਮੈਨ ਵਧਾਈ ਦਿੰਦਾ।